ਸਤਿ ਸ਼੍ਰੀ ਅਕਾਲ ਸਭ ਨੂੰ। ਮੈਂ ਪਰਨੀਤ ਕੌਰ ਤੁਹਾਡਾ ਸਵਾਗਤ ਕਰਦੀ ਹਾਂ ਆਪਣੇ YouTube channel Parneet Creation ਤੇ। ਹੋਪ ਸੋ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਹੈਂਡ ਪੇਂਟਡ ਦੇ ਬਹੁਤ ਸੋਹਣੇ ਡਿਜ਼ਾਈਨਸ ਲੈ ਕੇ ਆਏ ਹਾਂ, ਜਿਹੜਾ ਕਿ ਆਪਣਾ ਜਾਰਜਟ ਫੈਬਰਿਕ ਦੇ ਉੱਪਰ ਰਹੂਗਾ। ਸਭ ਤੋਂ ਪਹਿਲਾਂ ਆਪਣਾ ਜਿਹੜਾ article ਹੈ ਉਹ sea green ਦੇ ਉੱਪਰ ਰਹੂਗਾ। ਇਹਦੇ ਉੱਪਰ ਆਪਾਂ ਨੇ ਬਰਡਸ ਵਾਲਾ ਡਿਜ਼ਾਈਨ ਲੈ ਕੇ ਆਏ ਹਾਂ। ਇੱਕ ਸਾਈਡ ਕਾਰਨਰ ਤੇ ਇਸ ਤਰ੍ਹਾਂ ਬੰਚ ਬਣੂਗੀ ਬਰਡਸ ਦੇ ਨਾਲ, ਸੈਕਿੰਡ ਤੇ ਇਸ ਤਰ੍ਹਾਂ ਫਲਾਵਰ ਨਾਲ ਇੱਕ ਬੰਚ ਆਊਗੀ ਸ਼ੋਲਡਰ ਤੋਂ ਲੈ ਕੇ neck ਤੱਕ। ਇਹ ਆਪਣਾ front ਦਾ ਡਿਜ਼ਾਈਨ ਰਹੂਗਾ। ਇਸ ਤਰ੍ਹਾਂ ਤੁਸੀਂ ਇਸ ਦੇ ਉੱਪਰ ਕੰਮ ਦੇਖ ਸਕਦੇ ਹੋ, ਡਿਟੇਲਿੰਗ ਦੇ ਵਿੱਚ ਆਪਾਂ ਨੇ ਕੀਤਾ ਹੈ ਤੇ ਪਲੱਸ ਇਹਦੇ ਨਾਲ ਆਪਾਂ 3D outliner add ਕੀਤਾ। ਤੁਸੀਂ ਬਰਡਸ ਦੀ ਵੀ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ, ਕਿੰਨੇ ਸੋਹਣੇ ਆਪਾਂ ਨੇ ਤਿਆਰ ਕੀਤੇ ਹੈ। ਤੇ ਬਾਹਾਂ ਦਾ ਇਸ ਤਰ੍ਹਾਂ ਡਿਜ਼ਾਈਨ ਰਹੂਗਾ ਦੋਨਾਂ ਤੇ। ਤੇ ਆਪਣਾ ਫਸਟ article ਸੀ ਜਿਹੜਾ ਆਪਾਂ ਨੇ ਜਾਰਜਟ ਫੈਬਰਿਕ ਦੇ ਉੱਪਰ ਤਿਆਰ ਕੀਤਾ ਸੀ, ਇੱਕ ਡਿਫਰੈਂਟ ਜਿਹੀ ਲੁੱਕ ਦੇ ਨਾਲ, ਜਿਹਦੇ ਉੱਪਰ ਆਪਾਂ ਨੇ ਮੋਸਟਲੀ ਡਿਫਰੈਂਟ ਕਲਰਸ ਤੇ ਡਿਫਰੈਂਟ flowers use ਕੀਤੇ ਪੂਰੇ ਫੈਬਰਿਕ ਦੇ ਉੱਪਰ। ਜਿਹੜਾ ਆਪਣਾ ਦੂਜਾ article ਹੈ, ਇਹ ਵੀ ਜਾਰਜਟ ਦੇ ਉੱਪਰ ਹੀ ਹੈ। ਇਹਦਾ ਕਲਰ ਹੈਗਾ ਲਾਈਟ ਅਨੀਅਨ ਸ਼ੇਡ ਦੇ ਵਿੱਚ। ਇਹ ਆਪਣਾ ਘੇਰੇ ਦਾ ਕੰਮ ਰਹੂਗਾ, ਇੱਕ ਸਾਈਡ ਵੱਡਾ ਫਲਾਵਰ ਤੇ ਉੱਪਰ ਆਪਾਂ ਬਹੁਤ ਸੋਹਣੀ ਬਰਡ ਬਣਾਈ ਹੈ। ਤੁਸੀਂ ਇਸ ਦੀ ਡਿਟੇਲਿੰਗ ਚੈੱਕ ਕਰ ਸਕਦੇ ਹੋ ਬਰਡ ਦੀ, ਬਿਲਕੁਲ ਰੀਅਲ ਹੀ ਲੱਗਦਾ, ਬਟ ਇਹ ਆਪਾਂ ਨੇ ਹੈਂਡ ਪੇਂਟ ਦੇ ਵਿੱਚ ਤਿਆਰ ਕੀਤਾ ਹੈ। ਤੇ ਇਸ ਦੇ ਨਾਲ ਹੀ ਇੱਧਰ ਆਪਣੀਆਂ ਬਾਹਾਂ ਦਾ ਡਿਜ਼ਾਈਨ ਆ ਜਾਊਗਾ, ਇੱਕ ਮਤਲਬ ਪੂਰੀ ਭਾਰੀ ਬਾਂਹ ਬਣੂਗੀ। ਤੇ ਇਹਦੇ ਨਾਲ ਆਪਾਂ ਨੇ ਦੁਪੱਟਾ ਵੀ ਤਿਆਰ ਕੀਤਾ। ਦੁਪੱਟਾ ਵੀ ਜਾਰਜਟ ਦਾ ਹੀ ਨਾਲ ਰਹੂਗਾ। ਇਸ ਤਰ੍ਹਾਂ ਰਹੂਗਾ ਕਿ ਕਾਰਨਰ ਤੇ ਇੱਕ ਸਾਈਡ ਐਵੇਂ ਬੰਚ ਬਣੂਗਾ flowers ਦੇ ਨਾਲ ਤੇ ਸੈਂਟਰ ਦੇ ਵਿੱਚ ਇਸ ਤਰ੍ਹਾਂ ਸਰਕਲਸ ਹੋਣਗੇ ਤੇ ਦੂਜੇ ਕਾਰਨਰ ਤੇ ਵੀ ਇਸ ਤਰ੍ਹਾਂ flowers ਹੋਣਗੇ। ਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਪਿਆਰੇ ਕਲਰਸ ਉੱਠ ਕੇ ਆ ਰਹੇ। ਪੂਰੇ ਇਹ ਦੋਨੇ ਪਾਰਟੀ ਵੀਅਰ ਆਰਟੀਕਲਸ ਤਿਆਰ ਕੀਤੇ ਆਪਾਂ ਨੇ ਹੈਂਡ ਪੇਂਟ ਦੇ ਵਿੱਚ। ਤੁਹਾਨੂੰ ਇਹ ਡਿਜ਼ਾਈਨ ਕਿੱਦਾਂ ਦੇ ਲੱਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਐਂਡ ਮੈਂ ਇਹਦੇ ਨਾਲ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਅਸੀਂ ਹੈਂਡ ਪੇਂਟ ਦੇ ਨਾਲ ਨਾਲ ਨੀਡਲ ਵਰਕ ਦਾ ਕੰਮ ਵੀ ਕਰਦੇ ਹਾਂ ਜੀ। ਤੁਸੀਂ ਸਾਡੇ YouTube channel ਤੇ ਹੋਰ ਡਿਜ਼ਾਈਨ ਐਕਸਪਲੋਰ ਕਰ ਸਕਦੇ ਹੋ ਜਾਂ ਫਿਰ ਤੁਸੀਂ ਆਪਦੀ ਮਨਪਸੰਦ ਦਾ ਹੋਰ ਡਿਜ਼ਾਈਨ ਵੀ ਸਾਥੋਂ ਤਿਆਰ ਕਰਵਾ ਸਕਦੇ ਹੋ। ਆਰਡਰ ਕਰਨ ਲਈ ਸਾਡੇ WhatsApp number ਤੇ ਸਾਨੂੰ ਮੈਸੇਜ ਕਰੋ। ਰਿਕੁਐਸਟ ਹੈ ਜੀ ਕਿ ਤੁਹਾਡੀ ਜੋ ਵੀ ਇਨਕੁਆਇਰੀਜ਼ ਹੁੰਦੀਆਂ ਨੇ, ਉਸ ਥਰੂ ਸਾਨੂੰ WhatsApp message ਤੇ ਹੀ ਪੁੱਛਿਆ ਕਰੋ, ਪਲੀਜ਼ ਫੋਨ ਨਾ ਕਰਿਆ ਕਰੋ। ਤੇ ਜੇ ਤੁਹਾਨੂੰ ਸਾਡੀ ਵੀਡੀਓਜ਼ ਚੰਗੀਆਂ ਲੱਗ ਰਹੀਆਂ ਹੋਣ ਤੇ ਡਿਜ਼ਾਈਨਸ ਚੰਗੇ ਲੱਗ ਰਹੇ ਹੋਣ ਤਾਂ ਸਾਡੇ YouTube channel Parneet Creation ਨੂੰ ਸਪੋਰਟ ਕਰੋ, Like and share ਕਰਨਾ ਨਾ ਭੁੱਲਿਓ ਪਲੀਜ਼। ਐਂਡ ਸਾਡੇ YouTube channel ਤੇ ਵੀ ਸਾਨੂੰ ਸਬਸਕ੍ਰਾਈਬ ਕਰ ਲਓ ਤੇ ਹੋਰ ਅਪਡੇਟਸ ਲਈ ਸਾਡੇ Instagram and Facebook page ਨੂੰ ਵੀ ਫੋਲੋ ਕਰ ਲਓ। ਹੁਣ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਜਿਸ ਵਿੱਚ ਆਪਾਂ ਬਹੁਤ ਸੋਹਣੇ ਹੋਰ ਨਵੇਂ ਡਿਜ਼ਾਈਨਸ ਲੈ ਕੇ ਆਵਾਂਗੇ। ਅੱਜ ਲਈ thank you so much ਜੀ।